ਕੌਰ ਬੋਲਦੀ ਪਈ ਆ ਤੇ ਮੇਰੇ ਪਤੀ ਗਿਆਰਾਂ ਸਾਲ ਹੋ ਗਿਆ ਸਾਊਦੀ ਅਰਬ ਗਏ ਆ, ਜੱਦਾ ਸ਼ਹਿਰ, ਤੇ ਉਹ ਝੂਠੇ ਇਲਜ਼ਾਮ ਵਿੱਚ ਫਸ ਗਏ ਆ। ਅਸੀਂ ਬੜੇ ਤਰਲੇ ਮਿੰਨਤਾਂ ਕੀਤੀਆਂ ਨੇ ਤੇ ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਤੇ ਅਸੀਂ ਕਹਿੰਦੇ ਆ ਵੀ ਚੱਲ ਛੇਤੀ ਘਰ ਵਾਪਸ ਆ ਜਾਣ। ਤੇ ਉਹਨਾਂ ਦੀ ਸਜ਼ਾ ਖਤਮ ਹੋ ਗਈ ਆ ਹੁਣ। ਤੇ ਹੁਣ ਉਹ ਝੂਠੇ ਮਤਲਬ ਕਿ ਉਹ ਛੱਡਦੇ ਨਹੀਂ ਪਏ ਤੇ ਝੂਠੇ ਇਲਜ਼ਾਮ ਵਿੱਚ ਫਸੇ ਗਏ ਆ। ਤੇ ਉਹ ਮਤਲਬ ਕਿ ਉਹ ਕਰਦੇ ਜੁਰਮਾਨਾ ਪਾਤਾ ਉਹਨਾਂ ਨੂੰ ਪੰਤਾਲੀ ਲੱਖ ਰੁਪਈਆ। ਤੇ ਅਸੀਂ ਕਿੱਥੋਂ ਭਰ ਸਕਦੇ ਆ? ਗਰੀਬ ਬੰਦੇ ਆ, ਮਿਹਨਤ ਕਰਕੇ ਤੇ ਆਪਾਂ ਘਰ ਚਲਾਉਂਦੇ ਆ। ਛੋਟੇ ਛੋਟੇ ਆ ਤੇ ਹੁਣ ਛੱਡ ਕੇ ਚਲ ਗਏ ਆ।
ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ? ਕਦੇ ਐਪਲੀਕੇਸ਼ਨ ਦਿੱਤੀ ਗਈ ਹੈ ਸਰਕਾਰ ਨੂੰ ਜਾਂ ਇਸ ਤਰ੍ਹਾਂ?
ਹਾਂਜੀ, ਅਸੀਂ ਦਿੱਤੀ ਆ। ਭਗਵੰਤ ਮਾਨ ਨੂੰ ਵੀ ਕਿਹਾ ਆ, ਧਾਰੀਵਾਲ ਵਾਲੇ ਨੂੰ ਵੀ ਕਿਹਾ, ਸਰਬਜੀਤ ਨੂੰ ਵੀ ਕਿਹਾ, ਕਿਸੇ ਨੇ ਨਹੀਂ ਸਾਡੀ ਸੁਣੀ ਹੈਗੀ। ਤੇ ਹੁਣ ਅਸੀਂ ਕਹਿੰਦੇ ਆ ਵੀ ਚੱਲ ਛੇਤੀ ਛੇਤੀ ਘਰ ਆ ਜਾਵੇ, ਅਸੀਂ ਗਰੀਬ ਬੰਦੇ ਆ। ਤੇ ਮਿਹਨਤ ਕਰ ਕਰਕੇ ਆਪਾਂ ਨਿਆਣੇ ਪਾਲੇ ਆ, ਕਿਸੇ ਨੇ ਸਾਥ ਨਹੀਂ ਸਾਡਾ ਦਿੱਤਾ ਹੈਗਾ।
ਮੇਰਾ ਕੁਲਦੀਪ ਸਿੰਘ। ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਸਾਊਦੀ ਅਰਬ ਗੇ- ਅਰਬ ਵਿੱਚ ਕੰਮ ਕਰਨ ਲਈ ਗਏ ਸੀ। ਗਿਆਰਾਂ ਸਾਲ ਹੋ ਗਏ ਹਨ। ਉਹਨਾਂ ਨੂੰ ਦੋ ਸਾਲ ਦਾ ਵੀਜ਼ਾ ਖਤਮ ਹੋਣ ਤੇ ਉਹ ਫੇਰਾ ਲਾਉਣ ਗਏ ਸੀ। ਉਹਨਾਂ ਨੂੰ ਕਿਸੇ ਨੇ ਝੂਠੇ ਕੇਸ ਵਿੱਚ ਫਸਾ ਦਿੱਤਾ। ਉਹਨੂੰ ਪੰਜ ਸਾਲ ਦੀ ਸਜ਼ਾ ਹੋ ਗਈ। ਸਜ਼ਾ ਕੱਟਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਉਹ ਛੋਟੇ ਛੋਟੇ ਬੱਚੇ ਛੱਡ ਕੇ ਇੱਥੇ ਗਏ ਨੇ। ਹੁਣ ਉਹ ਜਵਾਨ ਹੋ ਗਏ ਨੇ। ਤੇ ਉਹਨਾਂ ਨੂੰ ਸਾਡੀ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਅਸੀਂ ਬੜਿਆਂ ਅੱਗੇ ਅਪੀਲ ਕੀਤੀ, ਭਗਵੰਤ ਮਾਨ ਅੱਗੇ, ਹਰਚਰਨ ਸਿੰਘ ਅੱਗੇ, ਚਰਨ ਸਿੰਘ ਅੱਗੇ, ਜਸਬੀਰ ਜੋ ਜਗਰਾਉਂ ਜੀ, ਉਹਨਾਂ ਅੱਗੇ ਵੀ ਅਪੀਲ ਕੀਤੀ ਹੈ ਨਾ, ਕਿਸੇ ਨੇ ਸਾਡੀ ਅਪੀਲ ਨਹੀਂ ਸੁਣੀ। ਅਸੀਂ ਬੜਿਆਂ ਜਣਿਆਂ ਨੂੰ ਕਿਹਾ, ਕਿਸੇ ਨੇ ਸਾਡਾ ਕੁਛ ਨਹੀਂ ਸੁਣਿਆ ਗਾ।
ਕੀ ਮੰਗ ਕਰਦੇ?
ਮੈਂ ਕਹਿੰਦੇ ਵੀ ਸਾਡੀ ਸਾਡੀ ਅਪੀਲ ਸੁਣੀ ਜਾਵੇ, ਇਹਨੂੰ ਰਿਹਾ ਕੀਤਾ ਜਾਵੇ।